ਚਾਹੇ ਤੁਸੀਂ ਮਾਪੇ ਹੋ, ਚਾਹੇ ਤੁਸੀਂ ਬੱਚੇ ਹੋ, ਅਗਰ ਇੱਕ ਦੂਜੇ ਤੋਂ ਬਹੁਤ ਦੂਰ ਹੋਣਾ ਚਾਹੁੰਦੇ ਹੋ ਔਰ ਪਰਮਾਨੈਂਟਲੀ ਦੂਰ ਹੋਣਾ ਚਾਹੁੰਦੇ ਹੋ, ਤਾਂ ਤਿੰਨ ਚੀਜ਼ਾਂ ਉਹਨਾਂ ਦੀ ਲਾਈਫ 'ਚ ਸ਼ੁਰੂ ਕਰ ਦਿਓ, ਜਿਹਦੀ ਵੀ ਲਾਈਫ ਤੋਂ ਦੂਰ ਹੋਣਾ ਚਾਹੁੰਦੇ ਹੋ। ਇੱਕ ਤਾਂ ਜਦੋਂ ਵੀ ਉਹਨਾਂ ਨੂੰ ਕੋਈ ਖਾਣਾ ਦੋ, ਤਾਂ ਉਹ 'ਚ ਇੱਕ ਨਹੀਂ, ਦੋ ਨਹੀਂ, ਚਾਰ ਚਮਚ ਚਿੱਟੀ ਚੀਨੀ ਦੇ ਪਾ ਕੇ ਦੇਣੇ ਸ਼ੁਰੂ ਕਰ ਦਿਓ। ਹੌਲੀ ਹੌਲੀ ਉਹ ਬੰਦਾ ਇਨਸੂਲਿਨ ਰੈਜ਼ਿਸਟੈਂਸ ਹੋ ਜਾਊਗਾ। ਜਦੋਂ ਇਨਸੂਲਿਨ ਰੈਜ਼ਿਸਟੈਂਟ ਹੋ ਜਾਊਗੀ, ਇਮਿਊਨਿਟੀ ਜਿਹੜੀ ਆ ਉਹਦੀ ਵੀਕ ਹੋਣ ਲੱਗ ਜੂਗੀ, ਆਟੋ ਇਮਿਊਨ ਡਿਸਆਰਡਰਸ ਬਿਲਟ ਹੋਣ ਲੱਗ ਜਾਣਗੇ, ਮੋਰ ਓਵਰ ਇਨਫਲੇਮੇਸ਼ਨ ਵੀ ਆਉਣ ਲੱਗ ਜੂਗੀ, ਵੈਸੇ ਹੀ ਬੰਦਾ ਸੁੰਗੜ ਜਾਣਾ। ਤੇ ਥੋੜਾ ਜਿਹਾ ਟਾਈਮ ਤੁਸੀਂ ਹੋਰ ਵੇਟ ਕਰਿਓ, ਨੀਤ ਤੁਸੀਂ ਆਪਦੀ ਸਹੀ ਰੱਖਿਓ, ਤੇ ਥੋੜੇ ਟਾਈਮ ਨੂੰ ਬੰਦੇ ਨੇ ਪੜਾਕਾ ਪੈ ਜਾਣਾ। ਦੂਸਰਾ ਹੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜੇ ਤੁਸੀਂ ਉਹਨੂੰ ਪਰਮਾਨੈਂਟਲੀ ਦੂਰ ਕਰਨਾ ਚਾਹੁੰਦੇ ਹੋ ਤਾਂ ਵੈਜੀਟੇਬਲ ਆਇਲ, ਪਾਮ ਆਇਲ ਤੇ ਜਿੰਨੇ ਵੀ ਫੂਡ ਆਇਲਸ ਨੇ, ਇਹਨਾਂ ਦੀ ਮਾਤਰਾ ਉਹਨਾਂ ਦੀ ਡਾਈਟ 'ਚ ਸੌ ਪਰਸੈਂਟ ਵਧਾ ਦਿਓ। ਦੇਸੀ ਘਿਓ ਬਿਲਕੁਲ ਨਾ ਵਰਤੋ ਉਹਨਾਂ ਵਾਸਤੇ, ਤੇ ਤੁਸੀਂ ਆਪ ਦੇਖੋਗੇ ਜਲਦੀ ਤੋਂ ਜਲਦੀ ਉਹਨਾਂ ਦੇ ਵਿਟਾਮਿਨਸ, ਮਿਨਰਲ ਸਾਰੇ ਸੁੱਕੜਦੇ ਜਾਣਗੇ, ਸਰੀਰ ਸੁੰਗੜਦਾ ਜਾਊ। ਤੇ ਤੀਸਰਾ, ਜੇ ਤੁਸੀਂ ਨਹੀਂ ਪਿਆਰ ਕਰਦੇ ਉਹਨਾਂ ਨੂੰ ਤੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਤੋਂ ਸਾਰੀ ਜ਼ਿੰਦਗੀ ਲਈ ਪਰਮਾਨੈਂਟਲੀ ਦੂਰ ਹੋ ਜਾਣ, ਤਾਂ ਬੜਾ ਸੌਖਾ ਜਿਹਾ ਤਰੀਕਾ, ਉਹਨਾਂ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿਓ। ਪਰ ਜਿਹੜੇ ਲੋਕ ਸਮਝਦਾਰ ਨੇ ਔਰ ਪਿਆਰ ਕਰਦੇ ਨੇ ਆਪਦੇ ਮਾਪੇ ਨੂੰ ਨਾ, ਤਾਂ ਉਹਨਾਂ ਲੋਕਾਂ ਨੂੰ ਇਸ ਵੀਡੀਓ ਤੋਂ ਸਮਝ ਆਣਾ ਚਾਹੀਦਾ ਵੀ ਤਿੰਨ ਕਿਹੜੀਆਂ ਚੀਜ਼ਾਂ ਨੇ ਜੇ ਉਹਨਾਂ ਦੀ ਅਸੀਂ ਪ੍ਰੋਪਰ ਟੇਕ ਕੇਅਰ ਕਰੀਏ, ਸ਼ੂਗਰ ਅਸੀਂ ਉਹਨਾਂ ਨੂੰ ਨਾ ਦਈਏ, ਵੈਜੀਟੇਬਲ ਫੂਡ ਆਇਲਸ ਨਾ ਦਈਏ, ਤੇ ਤੀਸਰਾ ਉਹਨਾਂ ਨੂੰ ਰੱਜ ਕੇ ਪਿਆਰ ਕਰੀਏ। ਚੌਥਾ ਇੱਕ ਬੋਨਸ ਸਟੈਪ ਤੁਹਾਡੇ ਵਾਸਤੇ, ਸਵੇਰੇ ਉੱਠ ਕੇ ਇੱਕ ਘੰਟਾ ਉਹਨਾਂ ਨਾਲ ਸੈਰ ਤੇ ਜਾਣਾ ਸ਼ੁਰੂ ਕਰ ਦਿਓ, ਜਾਂ ਨਹੀਂ ਤੁਹਾਡੇ ਨਾਲ ਜਾਂਦੇ, ਤੁਸੀਂ ਉਹਨਾਂ ਨੂੰ ਵੈਸੇ ਹੀ ਇੱਕ ਘੰਟਾ ਸੈਰ ਕਰਾਓ, ਤੇ ਤੁਸੀਂ ਆਪ ਦੇਖੋਗੇ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਐਨਰਜੀ, ਇੱਕ ਬੂਮ, ਇੱਕ ਬਲੌਸਮ ਕ੍ਰੀਏਟ ਹੋਣ ਲੱਗ ਜਾਊਗਾ।